ਸਮਾਰਟ ਸਿਟੀ ਲੁਧਿਆਣਾ ਦੀ ਗਿੱਲ ਰੋਡ ਨੇੜੇ ਗਿੱਲ ਪਿੰਡ ਦੇ ਨਜ਼ਦੀਕ ਮਿਸਿੰਗ ਲਿੰਕ ਟੂ ਦੱਖਣੀ ਬਾਈਪਾਸ ਦਾ ਜੋ ਪ੍ਰੋਜੈਕਟ ਪ੍ਰਸ਼ਾਸਨ ਦੀ ਢਿੱਲਮੁੱਠ ਕਾਰਵਾਈ ਕਾਰਨ ਵਿੱਚ ਹੀ ਲਟਕਿਆ ਪਿਆ ਹੈ। ਇਸ ਪ੍ਰੋਜੈਕਟ ਦੀ ਮੇਨ ਰੋਡ ਦੇ ਨਾਲ-ਨਾਲ ਸਮਾਰਟ ਸਿਟੀ ਲੁਧਿਆਣਾ ਦੀ ਦਿੱਖ ਨੇ ਪ੍ਰਸ਼ਾਸਨ ਨੂੰ ਉਦੋਂ ਮੂੰਹ ਚੜਾਇਆ, ਜਦੋਂ ਮੇਨ ਰੋਡ ਦੇ ਦੋਨੇ ਪਾਸੇ ਗੰਦਗੀ, ਕੂੜਾ ਕਰਕਟ ਦੇ ਅੰਬਾਰ ਦੇਖਣ ਨੂੰ ਮਿਲੇ। ਇਹ ਸ਼ਹਿਰ ਦੀ ਇੱਕ ਵਿਅਸਤ ਹਾਈਵੇ ਹੈ, ਜਿੱਥੋਂ ਰੋਜ਼ਾਨਾ ਲੱਖਾਂ ਦੀ ਗਿਣਤੀ ਵਿੱਚ ਆਵਾਜਾਈ ਹੁੰਦੀ ਹੈ। ਪ੍ਰਸ਼ਾਸਨ ਦੀ ਨਾਕਾਮੀ ਕਾਰਨ ਇੱਥੇ ਕੂੜੇ ਦਾ ਡੰਪ ਬਣਿਆ ਦੇਖਣ ਨੂੰ ਮਿਲ ਰਿਹਾ ਹੈ। ਇਸ ਹਾਈਵੇ ਦੇ ਹੋਣ ਦੇ ਕਾਰਨ ਇੱਥੋਂ ਨਿਕਲਣ ਵਾਲੇ ਰਾਹਗੀਰਾਂ ਦਾ ਅਤੇ ਇਲਾਕਾ ਨਿਵਾਸੀਆਂ ਦਾ ਸਾਹ ਲੈਣਾ ਬਹੁਤ ਹੀ ਮੁਸ਼ਕਲ ਹੋਇਆ ਪਿਆ ਹੈ। ਆਓ ਤੁਹਾਨੂੰ ਗੱਲਬਾਤ ਕਰਵਾਉਂਦੇ ਹਾਂ ਇਸ ਸੰਬੰਧੀ ਇਲਾਕੇ ਦੇ ਕੁਝ ਲੋਕਾਂ ਨਾਲ।
ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰੀਏ ਇਹ ਮਿਸਿੰਗ ਲਿੰਕ ਟੂ ਦੱਖਣੀ ਬਾਈਪਾਸ, ਜਿਹੜਾ ਲੁਧਿਆਣੇ ਸ਼ਹਿਰ ਨੂੰ ਬਾਹਰੋਂ ਬਾਹਰ ਨਹਿਰ ਦੇ ਨਾਲ ਜੋੜਦਾ। ਸੋ ਇਹ ਪਿਛਲੇ ਪੰਦਰਾਂ ਸਾਲਾਂ ਤੋਂ ਬਣ ਰਿਹਾ, ਪਰ ਅਜੇ ਤੱਕ ਕੰਪਲੀਟ ਨਹੀਂ ਹੋਇਆ। ਸੋ ਇਹ ਗਲਾਡਾ ਮਹਿਕਮੇ ਦੀ ਬੜੀ ਵੱਡੀ ਨਲਾਇਕੀ ਆ, ਜਾਂ ਆਪਾਂ ਕਹਿ ਦਈਏ ਪ੍ਰਸ਼ਾਸਨ ਸਰਕਾਰ ਦੀ ਅਣਗਹਿਲੀ ਆ, ਜਿਹੜਾ ਇੰਨਾ ਪੈਸਾ ਲਾ ਕੇ ਵੀ, ਹਾਲਾਂਕਿ ਸਾਰੀ ਜਗ੍ਹਾ ਜਿਹੜੀ ਐਕਵਾਇਰ ਹੋ ਚੁੱਕੀ ਆ, ਸਾਰਾ ਕੁਝ ਪ੍ਰੋਸੈਸ ਆ ਜਿਹੜਾ ਕੰਪਲੀਟ ਹੋ ਚੁੱਕਿਆ, ਪਰ ਇਹ ਅਜੇ ਵੀ ਕਈ ਥਾਵਾਂ ਦੇ ਉੱਤੇ ਬਣਨ ਤੋਂ ਰਹਿ ਗਿਆ। ਇਹ ਅਸੀਂ ਦੋ ਹਜ਼ਾਰ ਅੱਠ ਤੋਂ ਲਗਾਤਾਰ ਛੇ ਛੇ ਮਹੀਨੇ ਬਾਅਦ, ਚਾਰ ਚਾਰ ਮਹੀਨੇ ਬਾਅਦ ਮਹਿਕਮੇ ਨੂੰ, ਗਲਾਡਾ ਨੂੰ ਜਾਣੂ ਕਰਵਾਉਂਦੇ ਆ ਤਾਂ ਕਿ ਉਹ ਸੁੱਤੇ ਪਏ ਜਾਗਦੇ ਰਹਿਣ, ਪਰ ਅਨੇਕਾਂ ਵਾਰ ਗਲਾਡਾ ਤੱਕ ਅਪਰੋਚ ਕਰਨ ਤੇ ਵੀ ਇਹ ਜਿਹੜਾ ਰੋਡ ਹੈ ਬਣਨ ਤੋਂ ਰਹਿ ਗਿਆ। ਔਰ ਇਹ ਰੋਡ ਨਹੀਂ ਬਣਿਆ, ਉਹਦੀ ਵਜ੍ਹਾ ਨਾਲ ਹੀ ਇਹ ਜਗ੍ਹਾ ਲਵਾਰਸ ਹੋਣ ਦੇ ਨਾਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਕੂੜੇ ਦੇ ਢੇਰ ਲੱਗੇ ਪਏ ਨੇ। ਸੋ ਇਹ ਇਕੱਲੇ ਕੂੜੇ ਦੇ ਢੇਰ ਨਹੀਂ, ਇਹ ਬੜੀਆਂ ਖਤਰਨਾਕ ਬਿਮਾਰੀਆਂ ਨੂੰ ਸੱਦਾ ਵੀ ਅਸੀਂ ਦੇ ਰਹੇ ਹਾਂ ਔਰ ਮਹਿਕਮਾ ਜਿਹੜਾ ਬਰਾਬਰ ਦਾ ਭਾਗੀਦਾਰ ਹੈ ਇਸ ਚੀਜ਼ ਦਾ, ਕਿਉਂਕਿ ਇਹ ਸਫਾਈ ਨਹੀਂ ਹੋ ਰਹੀ, ਰੋਡ ਬਣ ਨਹੀਂ ਰਿਹਾ, ਕੂੜੇ ਦੇ ਡੰਪ ਬਣੇ ਹੋਏ ਆ। ਪਤਾ ਨਹੀਂ ਆਉਣ ਵਾਲੇ ਟਾਈਮ 'ਚ ਕਿਹੜੀਆਂ ਕਿਹੜੀਆਂ ਬਿਮਾਰੀਆਂ ਇੱਥੋਂ ਪੈਦਾ ਹੋਣਗੀਆਂ। ਔਰ ਆਪਾਂ ਖੜੇ ਵੀ ਬੜੀ ਮੁਸ਼ਕਲ ਆ, ਕਿਉਂਕਿ ਮੁਸ਼ਕ ਇੰਨਾ ਮਾਰਦਾ ਹੈ, ਸਮੈਲ ਐਡੀ ਭੈੜੀ ਆ ਰਹੀ ਆ ਬਈ ਇਹਦੇ ਪ੍ਰਤੀ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਅਵੇਅਰ ਹੋਣਾ ਪਊਗਾ। ਇਹ ਜਿਹੜਾ ਗੰਦਗੀ ਦਾ ਢੇਰ ਲੱਗਿਆ, ਇਹ ਵਜ੍ਹਾ ਆ, ਇਹ ਵਜ੍ਹਾ ਉਸ ਚੀਜ਼ ਦੀ ਹੈ ਜਿਹੜਾ ਪਿਛਲੇ ਦਿਨੀ ਆਪਾਂ ਨੂੰ ਪਤਾ ਲੱਗਾ ਬਈ ਇੰਡੀਆ ਦੇ ਵਿੱਚ ਲੁਧਿਆਣਾ ਜਿਹੜਾ ਪੋਲਿਊਟਡ ਸ਼ਹਿਰਾਂ ਦੇ ਵਿੱਚੋਂ ਦਸਵੇਂ ਨੰਬਰ ਤੇ ਹੈ। ਸੋ ਇਹ ਨਾਮਣਾ ਖੱਟਿਆ ਜਿਹੜਾ ਲੁਧਿਆਣਾ ਨੇ, ਲੁਧਿਆਣਾ ਦੇ ਪ੍ਰਸ਼ਾਸਨ ਨੇ ਔਰ ਲੁਧਿਆਣਾ ਦੀ ਪਬਲਿਕ ਨੇ ਵੀ ਅਸੀਂ ਆਪਣੇ ਆਪ ਨੂੰ ਇੰਡੀਆ ਦੇ ਵਿੱਚ ਦਸਵੇਂ ਰੈਂਕ ਤੇ ਲਿਆ ਕੇ ਖੜਾਤਾ। ਉਹ ਕਿੱਥੇ ਖੜਾਤਾ? ਗੰਦਗੀ ਦੇ ਮਾਮਲੇ। ਸੋ ਇਹ ਜਿਹੜੇ ਕੂੜੇ ਦੇ ਡੈਂਪ ਆਪਾਂ ਦੇਖਦੇ ਆ, ਇਹ ਜਿੱਥੇ ਇਹ ਸੱਤਰ ਪਰਸੈਂਟ ਆ ਪ੍ਰਸ਼ਾਸਨ ਦੀ ਗਲਤੀ ਆ, ਨਲਾਇਕੀ ਆ, ਉੱਥੇ ਹੀ ਤੀਹ ਪਰਸੈਂਟ ਆ ਜਿਹੜੀ ਪਬਲਿਕ ਦੀ ਵੀ ਨਲਾਇਕੀ ਆ। ਪ੍ਰਸ਼ਾਸਨ ਦਾ ਕੋਈ ਧਿਆਨ ਹੈ ਨਹੀਂ, ਪਬਲਿਕ ਦਾ ਜਿੱਥੇ ਜੀ ਕਰਦਾ ਕੂੜਾ ਸਿੱਟ ਦਿੰਦੇ ਆ। ਸੋ ਇਹ ਹਾਲਾਤ ਨੇ ਜਿਨ੍ਹਾਂ ਕਰਕੇ ਲੁਧਿਆਣਾ ਇੰਡੀਆ ਦੇ ਦਸ ਪੋਲਿਊਟਡ ਸ਼ਹਿਰਾਂ ਦੀ ਗਿਣਤੀ ਦੇ ਵਿੱਚ ਆ ਗਿਆ। ਸੋ ਮੈਂ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ ਅਜੇ ਵੀ ਜਾਗ ਜਾਵੇ, ਜਾਂ ਪ੍ਰਸ਼ਾਸਨ ਉਦੋਂ ਜਾਗੂਗਾ ਜਦੋਂ ਲੁਧਿਆਣਾ ਪਹਿਲੇ ਨੰਬਰ ਤੇ ਆ ਗਿਆ। ਸੋ ਪ੍ਰਸ਼ਾਸਨ ਵੀ ਜਾਗ ਜਾਵੇ ਤੇ ਨਾਲੇ ਹੀ ਬੇਨਤੀ ਕਰੂੰਗਾ ਏਰੀਏ ਦੇ ਲੋਕਾਂ ਨੂੰ ਵੀ ਇਸ ਤਰ੍ਹਾਂ ਜਗ੍ਹਾ ਜਗ੍ਹਾ ਕੂੜਾ ਸਿੱਟ ਕੇ ਕੂੜੇ ਦੇ ਡੰਪ ਨਾ ਬਣਾਓ। ਇੱਕ ਪ੍ਰੋਪਰ ਜਗ੍ਹਾ ਦੇ ਉੱਤੇ ਸਰਕਾਰ ਨੂੰ ਚਾਹੀਦਾ ਵੀ ਉਹ ਪਲਾਂਟ ਲਾ ਦੇਵੇ, ਉੱਥੇ ਸਾਰੇ ਕੂੜਾ ਸਿੱਟਣ। ਜਿਨ੍ਹਾਂ ਨੇ ਕੂੜਾ ਸਿੱਟਣਾ ਵੀ ਹੈ ਤੇ ਉਹ ਨਾਲ ਦੀ ਨਾਲ ਟੋਆ ਪੱਟ ਕੇ ਜਾਂ ਕਿਸੇ ਤਰ੍ਹਾਂ ਵੀ ਇਸ ਤਰ੍ਹਾਂ ਦਾ ਮਾਹੌਲ ਬਣਾਓ ਤਾਂ ਕਿ ਇਹ ਜਿਹੜੀ ਗੰਦਗੀ ਆ ਦੂਰ ਤੱਕ ਫੈਲੇ ਨਾ।
ਕਾਫਲਾ ਹੀ ਜਾਣਾ
ਸੋ ਬੜੇ ਵੱਡੇ ਵੱਡੇ ਵਾਅਦੇ ਪਿਛਲੇ ਦਿਨੀ ਸਰਕਾਰ ਨੇ ਕੀਤੇ ਆ, ਅਸੀਂ ਪੰਜਾਬ ਨੂੰ ਰੰਗਲਾ ਬਣਾ ਦਿਆਂਗੇ, ਪੰਜਾਬ ਨੂੰ ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਸੋ ਉਹ ਚੀਜ਼ਾਂ ਤਾਂ ਨਹੀਂ ਹੋਈਆਂ, ਪਰ ਇਹ ਹੋ ਗਿਆ ਵੀ ਲੁਧਿਆਣਾ ਸ਼ਹਿਰ ਆ ਜਿਹੜਾ ਉਹ ਗੰਦਗੀ ਦੀ ਲਿਸਟ ਦੇ ਵਿੱਚ ਜ਼ਰੂਰ ਰੰਗਲਾ ਹੋ ਗਿਆ। ਔਰ ਇਹ ਜਿਹੜੇ ਕੂੜੇ ਦੇ ਡੰਪ ਆਪਾਂ ਦੇਖਦੇ ਆ, ਇਹ ਗੰਦ ਜਗ੍ਹਾ ਜਗ੍ਹਾ ਪਿਆ ਦੇਖਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬੜਾ ਵੱਡਾ ਸੰਕਟ ਆ ਜਿਹੜਾ ਉਹ ਪੰਜਾਬ ਦੇ ਵਿੱਚ ਬਿਮਾਰੀਆਂ ਫੈਲਾ ਸਕਦਾ ਆ। ਇਹਦੇ ਨਾਲ ਕਿੰਨੀ ਪਬਲਿਕ ਆ ਜਿਹੜੀ ਬਿਮਾਰ ਹੋਊਗੀ, ਬੱਚਿਆਂ ਦੀ ਸਿਹਤ ਤੇ ਕੀ ਅਸਰ ਹੋਊਗਾ। ਸੋ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨਾ ਇਹ ਸਰਕਾਰ ਦੀ ਸਾਰਿਆਂ ਤੋਂ ਪਹਿਲੀ ਜ਼ਿੰਮੇਵਾਰੀ ਬਣਦੀ ਆ। ਆਪਾਂ ਇੱਧਰਲੀਆਂ ਉੱਧਰਲੀਆਂ ਗੱਲਾਂ ਛੱਡ ਕੇ ਸਰਕਾਰ ਨੂੰ ਇਸ ਮੁੱਦੇ ਵੱਲ ਪਹਿਲ ਦੇ ਆਧਾਰ ਤੇ ਧਿਆਨ ਦੇਣਾ ਚਾਹੀਦਾ, ਕਿਉਂਕਿ ਬੜਾ ਜ਼ਰੂਰੀ ਹੈ ਇਹ ਕੰਮ ਜਿਹੜਾ ਕਿ ਸਾਡੀ ਸਿਹਤ ਨਾਲ ਸੰਬੰਧਿਤ।
ਗਿੱਲ ਦੀ ਹੱਦ ਸ਼ੁਰੂ ਹੁੰਦੀ ਆ ਜੀ ਇੱਥੋਂ ਸ਼- ਅੱਗੇ ਜਾ ਕੇ ਸ਼ਹਿਰ ਸ਼ੁਰੂ ਹੋ ਜਾਂਦਾ ਵਾ। ਜੇ ਕਹਿੰਦੇ ਹੁੰਦੇ ਆ ਵੀ ਉਹ ਪਿੰਡ ਦੀ ਪਹਿਚਾਣ ਜਾਂ ਸ਼ਹਿਰ ਦੀ ਪਹਿਚਾਣ ਉਹਦੇ ਘਰ ਦਰਵਾਜ਼ੇ ਤੇ ਪਤਾ ਲੱਗ ਜਾਂਦੀ ਵੀ ਇੱਕ ਦਰ- ਪਿੰਡ ਜਾਂ ਘਰ ਕਿ ਕਿਹੋ ਜਿਹਾ ਅੱਛਾ ਜਾਂ ਮਾੜਾ ਵਾ। ਉਹ ਤੇ ਇਹਦਾ ਗਿੱਲ ਪਿੰਡ ਦੇ ਵਿੱਚ ਆ ਦੇਖ ਲਓ ਕਿੱਡਾ ਬੜਾ ਕੂੜੇ ਦਾ ਡੰਪ ਲੱਗਿਆ ਹੋਇਆ ਵਾ। ਜਿਹੜੇ ਕਿੱਥੇ ਕੂੜਾ ਸੁੱਟ ਕੇ ਜਾਂਦੇ ਆ ਵੀਰ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਵੀ ਵੀਰੇ ਤੁਸੀਂ ਕੂੜਾ ਕਿਉਂ ਇੱਥੇ ਸੁੱਟਦੇ ਹੋ? ਉਹ ਕਹਿੰਦੇ ਵੀਰ ਜੀ ਪਹਿਲਾਂ ਅਸੀਂ ਨਹਿਰ ਦੇ ਪਰਲੇ ਪਾਸੇ ਕੂੜਾ ਸੁੱਟਦੇ ਸੀਗੇ, ਉੱਥੋਂ ਨੇ ਸਾਨੂੰ ਐਮਐਲਏ ਜਾਂ ਸਾਹਿਬਾਨ ਨੇ ਜਾਂ ਪ੍ਰਸ਼ਾਸਨ ਦੇ ਜਾਂ ਲੋਕਾਂ ਨੇ ਇਸ ਕੂੜਾ ਸੁੱਟਣ ਤੋਂ ਮਨਾ ਕਰਤਾ। ਉਹ ਵਿਚਾਰੇ ਹੁਣ ਸੁੱਟਣ ਕਿੱਥੇ ਕੂੜਾ, ਉੱਥੇ ਲੈ ਕੇ ਇੱਥੇ ਕੂੜਾ ਸੁੱਟਣ ਲੱਗ ਗਏ। ਉਹਨਾਂ ਨੂੰ ਜਾਂ ਤਾਂ ਕੋਈ ਸਰਕਾਰ ਦਾ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਸਰਕਾਰ ਆ ਕੇ ਉਹਨਾਂ ਨੂੰ ਕੋਈ ਪ੍ਰੋਪਰ ਜਗ੍ਹਾ ਦੇਵੇ, ਭਾਈ ਤੁਸੀਂ ਕੂੜਾ ਇੱਥੇ ਸੁੱਟਣਾ ਵਾ, ਤਾਂ ਕਿ ਉੱਥੇ ਡੰਪ ਲੱਗੇ, ਉਸ ਨੂੰ ਕੋਈ ਪਲਾਂਟ ਲੱਗੇ ਤਾਂ ਕਿ ਜੋ ਕੂੜਾ ਸਹੀ ਡਾਈਜੈਸਟ ਹੋ ਕੇ ਗੰਦਗੀ ਨਾ ਫੈਲਾਵੇ ਤਾਂ ਗੰਦਗੀ ਢੇਰ ਨਾ ਲੱਗਣ ਜੀ।
ਬਹੁਤ ਪਰੇਸ਼ਾਨੀ ਹੈ ਜੀ, ਬਹੁਤ। ਇਹਦੇ ਵਿੱਚ ਹਰੇਕ ਕਿਸਮ ਦੀ ਬਿਮਾਰੀ ਆਮ ਪਬਲਿਕ ਨੂੰ ਲੱਗਦੀ ਆ।
ਕਿਉਂਕਿ ਇੱਥੇ ਇੱਕ ਸਬਜ਼ੀ ਮੰਡੀ ਵੀ ਲੱਗਦੀ ਹੈ, ਜਿੱਥੇ ਹਜ਼ਾਰਾਂ ਬੰਦੇ ਦਾ ਇਕੱਠ ਹਫ਼ਤੇ 'ਚ ਦੋ ਵਾਰ ਹੁੰਦਾ, ਅਤੇ ਨਾਲ ਹੀ ਇੱਥੇ ਸ਼ਹੀਦਾਂ ਦੀ ਜਗ੍ਹਾ, ਉੱਥੇ ਵੀ ਇਹ ਬ- ਦੂਰੋਂ ਦੂਰੋਂ ਲੋਕ ਆਉਂਦੇ ਆ। ਬਾਕੀ ਇਸ ਕਰਕੇ ਇਹਦੀ ਪ੍ਰਸ਼ਾਸਨ ਦੀ ਨਲਾਇਕੀ ਹੈ ਜਿਹੜੀ ਇਹ ਪੰਦਰਾਂ ਵੀਹ ਸਾਲ ਤੋਂ ਇਹ ਗੰਦਗੀ ਦੇ ਢੇਰ ਇੱਥੇ ਲੱਗੇ ਹੋਏ ਆ, ਪਰ ਇੱਥੇ ਕੋਈ ਇਹਨੂੰ ਪਛਾਣਬੀਣ ਕਿਸੇ ਨੇ ਨਹੀਂ ਕੀਤੀ। ਆਮ ਪਬਲਿਕ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਪੁਰਜੋਰ ਅਪੀਲ ਕਰਦੇ ਹਾਂ ਵੀ ਇੱਥੇ ਗੰਦ ਨਾ ਪਾਓ। ਆਮ ਪਬਲਿਕ ਨੂੰ ਅਸੀਂ ਪੁੱਛਦੇ ਹਾਂ, ਦੱਸਿਆ ਕਈਆਂ ਬੰਦਿਆਂ ਨੇ, ਉਹ ਕਹਿੰਦੇ ਪਹਿਲਾਂ ਨਹਿਰ ਤੇ ਸਿੱਟਦੇ ਸੀ, ਵੀ ਹੁਣ ਉੱਥੋਂ ਬੰਦ ਕਰਤਾ, ਹੁਣ ਅਸੀਂ ਇੱਥੇ ਸਿੱਟਦੇ ਹਾਂ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਅਪੀਲ ਹੈ, ਪ੍ਰਸ਼ਾਸਨ ਨੂੰ ਪੁਰਜ਼ੋਰ ਅਪੀਲ ਹੈ ਵੀ ਇੱਥੇ ਕੋਈ ਨਾ ਕੋਈ ਗੰਦਗੀ ਦਾ ਇੰਤ- ਇੰਤਜ਼ਾਮ ਕੀਤਾ ਜਾਵੇ ਤਾਂ ਕਿ ਆਮ ਪਬਲਿਕ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਜਾਵੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੀਰਾ ਦੇਵੀ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਗਿੱਲਾ ਰਹਿੰਦੀ ਆ, ਇੱਥੇ ਹੀ ਰਹਿੰਦੀ ਝੁੱਗੀ 'ਚ।
ਇੱਥੇ ਰਹਿੰਦੇ ਹੋ?
ਹਾਂਜੀ।
ਤੇ ਆਹ ਜਿਹੜਾ ਕੂੜੇ ਦਾ ਢੇਰ ਹੈ, ਤੁਸੀਂ ਇਹਦੇ ਬਿਲਕੁਲ ਨਾਲ ਨਜ਼ਦੀਕ ਰਹਿ ਰਹੇ ਹੋ।
ਹਾਂਜੀ।
ਕੀ ਤੁਹਾਨੂੰ ਕਦੇ ਇੱਥੋਂ ਬਦਬੂ ਜਾਂ ਪਰੇਸ਼ਾਨੀ ਨਹੀਂ ਆਈ?
ਬਹੁਤ ਜ਼ਿਆਦਾ ਆਉਂਦੀ ਸਰ।
ਤੇ ਤੁਹਾਡੇ ਵੱਲੋਂ ਕਦੇ ਜਿਹੜਾ ਕੂੜਾ ਸੁੱਟਣ ਆਉਂਦੇ ਆ, ਤੁਸੀਂ ਕਦੇ ਉਹਨਾਂ ਨੂੰ ਰੋਕਿਆ ਜੀ?
ਮੈਂ ਰੋਕਿਆ, ਮਾਰਦੇ ਆ, ਡਾਂਟਦੇ ਆ, ਅੱਗ ਲਗਾਤੀ ਸੀ ਝੁੱਗੀ 'ਚ, ਮੰਨਦੇ ਹੀ ਨਹੀਂ।
ਮਤਲਬ ਜਦੋਂ ਤੁਸੀਂ ਉਹਨਾਂ ਨੂੰ ਰੋਕਦੇ ਹੋ ਤਾਂ ਤੁਹਾਡੇ ਨਾਲ ਲੜਾਈ ਝਗੜਾ ਕਰਦੇ ਨੇ?
ਹਾਂਜੀ, ਮਾਰਦੇ ਆ, ਮਾਰਨ ਨੂੰ ਪੈਂਦੇ। ਹਾਂਜੀ, ਲੜਾਈ, ਅੱਗ ਲਗਾਈ ਰਹੀ ਸੀ ਕੁੱਲੀ ਨੂੰ।
ਅੱਗ ਲੱਗ ਗਈ ਸੀ ਕੁਲੀ ਨੂੰ, ਇਹਨੂੰ ਫੂਕ ਗਈ ਸੀ।
ਲੜਾਈਆਂ ਕਰਦੇ, ਮਾਰਨ ਨੂੰ ਆਉਂਦੇ।
ਤੇ ਤੁਸੀਂ ਕੀ ਚਾਹੁੰਦੇ ਕੀ ਹੋ? ਤੁਸੀਂ ਕੀ ਅਪੀਲ ਕਰਨਾ ਪ੍ਰਸ਼ਾਸਨ ਨੂੰ?
ਇਹ ਨਹੀਂ ਕਰਨਾ ਨਹੀਂ ਚਾਹੀਦਾ ਸਰ, ਬਿਮਾਰੀਆਂ ਲੱਗਦੀਆਂ।